ਸ਼ਰਮਾ ਜੀ, ਅੱਜ ਮੀਟਿੰਗ ਸੱਦੀ ਗਈ ਸੀਗੀ, ਕੀ ਕੁਝ ਤਿਆਰੀ ਹੋਈ ਹੈ ਜੀ?
ਅੱਜ ਤੁਸੀਂ ਦੇਖੋ ਵੀ ਪਟਿਆਲਾ, ਫਤਿਹਗੜ੍ਹ ਸਾਹਿਬ, ਸੰਗਰੂਰ ਤੇ ਮੋਹਾਲੀ ਜ਼ਿਲ੍ਹਿਆਂ ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ, ਸਾਰੇ ਐਸਜੀਪੀਸੀ ਮੈਂਬਰ ਸਾਹਿਬਾਨ, ਸਾਰੇ ਹਲਕਾ ਪ੍ਰਧਾਨ ਸਾਹਿਬਾਨ, ਸਾਡੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਔਰ ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਖੁਦ ਇੱਥੇ ਹਾਜ਼ਰੀ ਲਵਾ ਕੇ ਗਏ ਆ। 24 ਤਰੀਕ ਨੂੰ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦਾ 100ਵਾਂ ਜਨਮ ਦਿਨ ਹੈਗਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਬੜਾ ਹੁੰਮ ਹੁਮਾ ਕੇ ਜਿਹੜਾ ਉਹਨੂੰ ਮਨਾ ਰਿਹਾ। 22 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਜਿਹੜੇ ਪਾਠ ਆ, ਉਹ ਇੱਥੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ 'ਚ ਰੱਖੇ ਜਾਣਗੇ ਔਰ 24 ਤਰੀਕ ਨੂੰ 9 ਵਜੇ ਭੋਗ ਪਾਉਣ ਤੋਂ ਬਾਅਦ ਜਿਹੜੀ ਪੰਥਕ ਵਿਚਾਰਾਂ ਇੱਥੇ ਜਿਹੜੀਆਂ ਕੀਤੀਆਂ ਜਾਣੀਆਂ। ਸੋ ਉਸ ਸੰਬੰਧੀ ਇਹ ਮੀਟਿੰਗ ਸੀਗੀ। ਸਾਨੂੰ ਮਾਣ ਆ, ਸਰਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਸਾਡੇ ਜ਼ਿਲ੍ਹੇ ਤੋਂ, ਟੌਹੜਾ ਪਿੰਡ ਤੋਂ ਉਹਨਾਂ ਨੇ ਰਾਜਨੀਤੀ ਸ਼ੁਰੂ ਕਰਕੇ ਤੁਸੀਂ ਦੇਖੋ ਕਿ ਪੂਰੇ ਦੇਸ਼ ਦੀ, ਕੌਮ ਦੀ, ਪੰਥ ਦੀ ਸੇਵਾ ਉਹਨਾਂ ਨੇ ਕੀਤੀ ਆ। ਸੋ ਜ਼ਰੂਰਤ ਆ ਉਹਨਾਂ ਦੇ ਜਿਹੜੇ ਜਨਮ ਦਿਨ ਮਨਾਉਣ ਦਾ ਜਿਹੜਾ ਮਕਸਦ ਇਹੀ ਆ ਕਿ ਜੋ ਸਾਡੇ ਬਜ਼ੁਰਗਾਂ ਨੇ, ਜੋ ਸਾਡੇ ਸ਼ਹੀਦਾਂ ਦੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਜਿਹੜੇ ਰਸਤੇ ਉਹਨਾਂ ਨੇ ਸਾਨੂੰ ਦਿਖਾਏ, ਉਹਨਾਂ ਤੇ ਆਪਾਂ ਪਹਿਰਾ ਦਈਏ, ਉਹਨਾਂ ਤੋਂ ਚੱਲੀਏ, ਪੰਥ ਨੂੰ ਤਕੜਾ ਕਰੀਏ। ਪੰਜਾਬ ਨੇ ਤਕੜਾ ਹੋਣਾ ਹੈਗਾ, ਪੰਜਾਬ ਦੀ ਚੜ੍ਹਦੀ ਕਲਾ ਹੋਣੀ।
ਸੀਨੀਅਰ ਲੀਡਰਸ਼ਿਪ ਵੀ ਪਹੁੰਚੂਗੀ ਜੀ, ਸੁਖਬੀਰ ਸਿੰਘ ਬਾਦਲ ਵਗੈਰਾ ਸਾਰੇ।
ਸਾਰੇ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਪਹੁੰਚਣਗੇ, ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਸੀਨੀਅਰ ਲੀਡਰਸ਼ਿਪ ਉਸ ਦਿਨ ਇੱਥੇ ਹਾਜ਼ਰ ਜਿਹੜੀ ਹੋਏਗੀ। ਉਹਨਾਂ ਨਾਲ ਮੇਰੀ ਅਜੇ ਗੱਲ ਨਹੀਂ ਹੋਈ। ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਖੁਦ ਹਾਜ਼ਰੀ ਇੱਥੇ ਐਕਟਿੰਗ ਪ੍ਰਧਾਨ ਸਾਹਿਬ ਲਵਾ ਕੇ।
ਜੀਵਨ ਤੇ ਵਿਚਾਰਾਂ ਤੇ ਪੰਥਕ ਵਿਚਾਰਾਂ ਹੋਣਗੀਆਂ। ਇਹ ਉਸ ਦੇ ਵਾਸਤੇ ਸਾਰਿਆਂ ਨੂੰ ਮੈਸੇਜ ਗਏ ਸੀ। ਮੈਂ ਸਾਰੀ ਸੰਗਤ ਦਾ ਧੰਨਵਾਦੀ ਹਾਂ ਕਿ ਬਹੁਤ ਹੁੰਮ ਹੁਮਾ ਕੇ ਆਏ ਨੇ ਤੇ ਗੁਰੂ ਕਿਰਪਾ ਕਰੇ ਉਦਣ ਵੀ ਅਸੀਂ ਇਸ ਤਰ੍ਹਾਂ ਹੀ ਚੜ੍ਹਦੀ ਕਲਾ 'ਚ ਦਿਨ ਮਨਾਈਏ।
ਭੂੰਦੜ ਸਾਹਿਬ, ਸਪੀਚ ਦੇ ਵਿੱਚ ਤੁਸੀਂ ਕਿਹਾ ਸੀਗਾ ਕਿ ਬੇਅਦਬੀ ਦਾ ਇਲਜ਼ਾਮ ਜ਼ਰੂਰ ਲੱਗਦਾ ਰਿਹਾ ਹੈਗਾ ਤੇ ਚੋਲੇ ਨੂੰ ਲੈ ਕੇ ਤੁਸੀਂ ਇੱਕ ਗੱਲ ਕਹੀ ਹੈ ਕਿ ਇਨਕੁਆਇਰੀਆਂ ਦੇ ਵਿੱਚ ਬਾਕਾਇਦਾ ਦੇਖਿਆ ਗਿਆ ਹੈਗਾ, ਔਨ ਰਿਕਾਰਡ ਹੈਗਾ, ਤਾਂ ਤੁਸੀਂ ਨਾਮ ਲੈਣਾ ਚਾਹੋਗੇ ਕਿ
ਨਾ, ਇਹ ਸਮਾਂ ਆਏਗਾ ਦੱਸਾਂਗੇ, ਸਮਾਂ ਆਏਗਾ ਦੱਸਾਂਗੇ, ਲੇਕਿਨ ਇਹ ਹੋ ਚੁੱਕਿਆ ਸਾਬਤ ਕਿ ਕਿੱਥੋਂ ਕਿੱਥੇ ਸਾਜ਼ਿਸ਼ਾਂ ਚੱਲੀਆਂ ਨੇ।
ਪਰ ਲਗਾਤਾਰ ਵਿਰੋਧੀ ਜਿਹੜੇ ਹੈਗੇ ਵਿਰੋਧ ਕਰਦੇ ਨਜ਼ਰ ਆ ਰਹੇ ਨੇ ਸੁਖਬੀਰ ਸਿੰਘ ਬਾਦਲ ਦਾ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਕੋਈ ਨਹੀਂ, ਸ਼ਾਬਾਸ਼, ਇਹ ਵਿਰੋਧੀਆਂ ਨੇ ਵਿਰੋਧ ਕਰਨਾ, ਉਹਦੇ ਨਾਲ ਸ਼ਕਤੀ ਮਿਲਦੀ, ਅੱਗੇ ਹੋ ਕੇ ਤਕੜੇ ਹੋ ਕੇ ਕੰਮ ਕਰਾਂਗੇ। ਹਾਂ, ਜਿਹੜੇ ਕਰਦੇ ਨੇ ਮੈਂ ਕਿਸੇ ਨੂੰ ਕੁਛ ਨਹੀਂ ਕਹਿਣਾ, ਪਰ ਮੈਂ ਇੰਨਾ ਹੀ ਕਹਿਣਾ ਕਿ ਆਪਸ ਵਿੱਚ ਵਿਰੋਧ ਨਾ ਕਰੋ। ਜੇ ਵਿਰੋਧ ਕਰਨਾ ਹੈ, ਜਿੱਥੋਂ ਦਿੱਲੀ ਤੋਂ ਪੰਜਾਬ ਤੇ ਹਮਲੇ ਹੋ ਰਹੇ ਹੈ, ਸਿੱਖ ਧਰਮ ਤੇ ਹਮਲੇ ਹੋ ਰਹੇ ਆ, ਕੌਮ ਤੇ ਹਮਲੇ ਹੋ ਰਹੇ ਆ, ਸਾਡੇ ਹੱਕ ਹੋਏ, ਉੱਥੇ ਆਪਾਂ ਉਧਰ ਨੂੰ ਹਮਲਾ ਕਰੀਏ, ਆਪਸ ਵਿੱਚ ਨਾ ਕਰੀਏ। ਇਹ ਮੇਰੀ ਸਾਰਿਆਂ ਨੂੰ ਬੇਨਤੀ ਹੈ।
ਭੂੰਦੜ ਸਾਹਿਬ, ਪਹਿਲੀ ਵਾਰ ਆਏ ਹੋਗੇ ਤੁਸੀਂ ਕਾਰਜਕਾਰੀ ਪ੍ਰਧਾਨ ਬਣ ਕੇ ਪਟਿਆਲਾ ਆਏ ਹੋਗੇ ਤੇ ਪਟਿਆਲਾ ਦੇ ਕਾਫੀ ਜਿਹੜੇ ਬਾਗੀ ਹੋਏ ਨੇ, ਪਾਰਟੀ ਚੋਂ ਕੱਢੇ ਵੀ ਗਏ ਨੇਗੇ, ਕੀ ਹੁਣ ਲੱਗਦਾ ਹੈਗਾ ਨਵੀਂ ਤੌਰ ਤੇ ਤੁਸੀਂ ਕੋਈ ਉਹਨਾਂ ਦੇ ਨਾਲ ਗੱਲਬਾਤ ਕਰੋ ਜਾਂ ਦੁਬਾਰਾ ਤੋਂ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ ਉਹਨਾਂ ਨੂੰ ਵਾਪਸ ਲਿਆਉਣ ਦੀ ਕੋਈ?
ਕਿਸੇ ਵੀ ਬੰਦੇ ਨਾਲ ਕਦੇ ਮੈਂ ਤਾਂ ਜ਼ਿੰਦਗੀ 'ਚ ਵਿਰੋਧ ਕੀਤਾ ਨਹੀਂ, ਅੱਜ ਵੀ ਨਹੀਂ ਕਰਦਾ। ਹੁਣ ਵੀ ਕਹਿਣਾ ਕਿ ਪਹਿਲਾਂ ਆਪਾਂ ਇੱਕ ਦੂਜੇ ਦੇ ਵਿਰੁੱਧ ਬੋਲਣੋਂ ਹਟੀਏ ਤੇ ਫਿਰ ਕੁਦਰਤੀ ਹੈ ਕਿ ਪਿਆਰ ਨਾਲ ਆਪੇ ਨੇੜੇ ਆ ਜਾਂਗੇ। ਜਦੋਂ ਅਸੀਂ ਇੱਕ ਦੂਜੇ ਨੂੰ ਕੌੜਾ ਬੋਲਣੋਂ ਹਟ ਜਾਂਗੇ, ਆਸਤਾ ਆਸਤਾ ਨੇੜੇ ਆ ਜਾਂਦੇ ਨੇ। ਇਸ ਕਰਕੇ ਮੇਰਾ ਤਾਂ ਯਤਨ ਹੋਏਗਾ, ਕੋਸ਼ਿਸ਼ ਹੋਏਗੀ ਕਿ ਸਾਰਿਆਂ ਨੂੰ ਪਿਆਰ ਨਾਲ ਇਕੱਠੇ ਹੋਏ ਕਰੀਏ, ਕਦੇ ਵੀ ਨਹੀਂ ਹੋ ਸਕਦਾ।
ਇੱਕ ਅਮਿਤ ਸਿੰਘ ਰਾਠੀ ਵੱਲੋਂ ਜਿਹੜਾ ਹੈਗਾ ਜੋੜਨ ਲਈ ਕਾਫੀ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਦਿਨ ਰਾਤ ਮਿਹਨਤ, ਕੋਈ ਵੱਡੀ ਜ਼ਿੰਮੇਵਾਰੀ ਵੀ ਮਿਲੇਗੀ ਉਹਨਾਂ ਨੂੰ ਜੀ ਆਉਣ ਵਾਲੇ ਟਾਈਮ 'ਤੇ? ਅਮਿਤ ਸਿੰਘ ਰਾਠੀ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਹੈ ਜੀ।
ਕਿਸ ਤਰ੍ਹਾਂ ਮੈਂ ਸੁਣਿਆ।